ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਧੌਲਾਧਰ ਦੀਆਂ ਹਸੀਨ ਵਾਦੀਆਂ 'ਚ ਬਣਿਆ ਪਠਾਨਕੋਟ ਦਾ ਸਵਰਗ ਕਹਿਲਾਉਣ ਵਾਲਾ ਮਿੰਨੀ ਗੋਆ ਦੀਆਂ ਨੇ, ਜਿਸ ਨੂੰ ਸੂਬਾ ਸਰਕਾਰ ਵੱਲੋਂ ਟੂਰਿਸਟ ਸਪੋਟ ਵਜੋਂ ਪ੍ਰਮੋਟ ਕੀਤਾ ਜਾ ਰਿਹਾ ਅਤੇ ਹਰ ਸਾਲ ਵੱਡੀ ਗਿਣਤੀ 'ਚ ਲੋਕ ਇਸ ਜਗ੍ਹਾ ਤੇ ਆਪਣੇ ਪਰਿਵਾਰ ਨਾਲ ਘੁੰਮਣ ਲਈ ਆਉਂਦੇ ਨੇ, ਤਾਂ ਜੋ ਇਸ ਜਗ੍ਹਾ ਦੇ ਨਜ਼ਾਰਿਆਂ ਦਾ ਆਨੰਦ ਮਾਣ ਸਕਣ, ਇਸ ਜਗ੍ਹਾ ਤੇ ਹੋਣ ਵਾਲੀਆਂ ਐਕਟੀਵਿਟੀਆਂ 'ਚ ਸ਼ਾਮਲ ਹੋ ਸਕਣ। ਪਰ ਪਿਛਲੇ ਦਿਨੀਂ ਹਿਮਾਚਲ 'ਚ ਹੋਈ ਤੇਜ਼ ਬਰਸਾਤ ਦੀ ਵਜ੍ਹਾ ਨਾਲ ਰਣਜੀਤ ਸਾਗਰ ਡੈਮ ਵਿਖੇ ਪਾਣੀ ਦਾ ਪੱਧਰ ਵਧਣ ਦੀ ਵਜ੍ਹਾ ਨਾਲ ਇਹਨਾਂ ਦਿਨੀਂ ਮਿੰਨੀ ਗੋਆ ਵਿਖੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਜਿਸ ਜਗ੍ਹਾ ਤੇ ਪਹਿਲਾਂ ਸਪੋਰਟਸ ਐਕਟੀਵਿਟੀ ਵੇਖਣ ਨੂੰ ਮਿਲਦੀ ਸੀ, ਉਸ ਜਗ੍ਹਾ ਨੂੰ ਪਾਣੀ ਨੇ ਘੇਰਿਆ ਹੋਇਆ ਹੈ, ਜਿਸ ਵਜ੍ਹਾ ਨਾਲ ਸੈਲਾਨੀ ਤਾਂ ਆ ਤਾਂ ਰਹੇ ਨੇ, ਪਰ ਪਾਣੀ ਹੋਣ ਦੀ ਵਜ੍ਹਾ ਨਾਲ ਨਿਰਾਸ਼ ਹੀ ਵਾਪਸ ਜਾ ਰਹੇ ਨੇ। ਇਸ ਵਜ੍ਹਾ ਨਾਲ ਜਿੱਥੇ ਸੈਲਾਨੀਆਂ ਦਾ ਮਜ਼ਾ ਖਰਾਬ ਹੋ ਰਿਹਾ, ਉੱਥੇ ਹੀ ਇਸ ਜਗ੍ਹਾ ਤੇ ਕੰਮ ਕਰਨ ਵਾਲੇ ਕਾਮਿਆਂ ਦਾ ਕੰਮ ਵੀ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਹੈ। ਇਸ ਸੰਬੰਧੀ ਜਦ ਸੈਲਾਨੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਇਸ ਜਗ੍ਹਾ ਬਾਰੇ ਬਖੂਬੀ ਸੁਣਿਆ ਹੋਇਆ ਸੀ, ਜਿਸ ਚਲਦੇ ਉਹ ਇਸ ਜਗ੍ਹਾ ਦਾ ਲੁਤਫ ਲੈਣ ਦੇ ਲਈ ਆਏ ਸਨ, ਪਰ ਇਸ ਜਗ੍ਹਾ ਤੇ ਹਰ ਪਾਸੇ ਭਰਿਆ ਪਾਣੀ ਵੇਖ ਕੇ ਨਿਰਾਸ਼ ਹੋ ਵਾਪਸ ਜਾ ਰਹੇ ਨੇ। ਦੂਜੇ ਪਾਸੇ ਇਸ ਜਗ੍ਹਾ ਤੇ ਕੰਮ ਕਰਨ ਵਾਲੇ ਕਾਮਿਆਂ ਨੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਕਸਰ ਸੁਰਖੀਆਂ 'ਚ ਰਹਿਣ ਵਾਲਾ ਮਿੰਨੀ ਗੋਆ ਇਹਨਾਂ ਦਿਨੀਂ ਪਾਣੀ ਦੀ ਮਾਰ ਹੇਠ ਦਿਸ ਰਿਹਾ, ਜਿਸ ਵਜ੍ਹਾ ਨਾਲ ਜਿੱਥੇ ਆਉਣ ਵਾਲੇ ਸੈਲਾਨੀ ਨਿਰਾਸ਼ ਹੋ ਕੇ ਵਾਪਸ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਕੰਮ ਤੇ ਵੀ ਪ੍ਰਭਾਵ ਪੈ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਪਠਾਨਕੋਟ।
ਹਾਂ ਜੀ, ਮੇਰਾ ਨਾਮ ਪਰਵਿੰਦਰ ਹੈ ਤੇ ਮੈਂ ਆਪਣੇ ਦੋਸਤਾਂ ਨਾਲ ਇੱਥੇ ਘੁੰਮਣ ਆਇਆ ਸੀ। ਮੈਂ ਪਠਾਨਕੋਟ ਦਾ ਹੀ ਰਹਿਣ ਵਾਲਾ ਤੇ ਕਾਫੀ ਟਾਈਮ ਬਾਅਦ ਆਪਾਂ ਵਿਜ਼ਿਟ ਕੀਤਾ ਇੱਥੇ, ਪਰ ਪਾਣੀ ਕਾਫੀ ਜ਼ਿਆਦਾ ਹੋ ਚੁੱਕਿਆ ਹੈ, ਕੋਈ ਐਕਟੀਵਿਟੀ ਵੀ ਨਹੀਂ ਹੋ ਪਾ ਰਹੀ ਤੇ ਹੁਣ ਕਾਫੀ ਨਿਰਾਸ਼ਾ ਲੈ ਕੇ ਵਾਪਸ ਜਾਣਾ ਪੈ ਰਿਹਾ ਹੈ। ਤੇ ਉਮੀਦ ਇਹੀ ਹੈ ਕਿ ਕੁਝ ਟਾਈਮ ਤੱਕ ਪਾਣੀ ਥੱਲੇ ਉਤਰ ਜਾਏਗਾ ਤੇ ਲੋਕ ਦੁਬਾਰਾ ਆਣੇ ਸ਼ੁਰੂ ਹੋਣਗੇ। ਤੇ ਬਸ ਇਹੀ ਹੈ ਕਿ ਲੋਕਾਂ ਨੂੰ ਫਿਲਹਾਲ ਸੂਚਿਤ ਕੀਤਾ ਜਾਂਦਾ ਹੈ ਕਿ ਇੱਥੇ ਐਕਟੀਵਿਟੀ ਕੋਈ ਹੋ ਨਹੀਂ ਪਾ ਰਹੀ ਤੇ ਆਪਣਾ ਫਿਰ ਵੀ ਤੁਸੀਂ ਆ ਕੇ ਇੰਜੋਏ ਕਰ ਸਕਦੇ ਹੋ ਥੋੜ੍ਹਾ ਬਹੁਤ ਫੈਮਿਲੀ ਨਾਲ।
ਸੰਦੀਪ ਸਿੰਘ ਭਾਈ।
ਸੁਨੀਲ ਜੀ, ਕਿੱਥੋਂ ਆਏ?
ਅਸੀਂ ਭਾਈ ਗੁਰਦਾਸਪੁਰ ਤੋਂ ਆਏ ਹਾਂ।
ਕੀ ਕਰਨਾ ਸੀ?
ਘੁੰਮਣ ਆਏ ਭਾਈ, ਵੇਖਿਆ ਇੰਜੋਏ ਕਰਾਂਗੇ, ਪਰ ਪਾਣੀ ਪਾਣੀ ਹੋਇਆ ਸਾਰੇ ਬੰਨੇ। ਨਾ ਕੋਈ ਬੋਟਿੰਗ ਹੁੰਦੀ ਦੀ ਆ, ਨਾ ਕੋਈ ਐਕਟੀਵਿਟੀ ਹੁੰਦੀ ਇੱਥੇ। ਬੜੇ ਚਾਅ ਨਾਲ ਆਏ ਸੀ ਵੈਸੇ, ਪਰ ਮਜ਼ਾ ਨਹੀਂ ਰਿਹਾ ਉਹ ਵਾਲਾ ਹੁਣ।
ਤੇ ਮੇਰਾ ਨਾਮ ਅਬੇ ਹੈ, ਇਹ ਮੇਰਾ ਯਾਰ ਰਾਜਨ ਹੈ ਤੇ ਆਪਾਂ ਇੱਧਰ ਘੁੰਮਣ ਆਏ ਸੀ। ਇੱਧਰ ਬਾੜ੍ਹ ਦੇ ਬਾਅਦ ਅੱਜ ਹੀ ਆਏ ਸੀ, ਪਰ ਅਜੇ ਤੱਕ ਪਾਣੀ ਨਹੀਂ ਸਾਫ਼ ਹੋਇਆ ਤੇ ਬਸ ਮਾਯੂਸ ਹੋ ਕੇ ਹੁਣ ਆਪਾਂ ਵੀ ਘਰ ਜਾਣ ਲੱਗੇ ਆ।